ਦੇਖੋ, ਅੱਜ ਜਿਸ ਤਰੀਕੇ ਦੇ ਨਾਲ ਜੋ ਪੰਜਾਬ ਦੇ ਵਿੱਚ punjab sarkar ਨੇ ਔਰ punjab police ਨੇ ਵਾਰ ਅਗੇਂਸਟ ਡਰੱਗ ਸ਼ੁਰੂ ਕੀਤੀ ਹੈ, ਉਹਦੇ ਇੱਕ ਅੱਜ ਰਿਵਿਊ ਮੀਟਿੰਗ ਪਟਿਆਲਾ ਡਿਸਟ੍ਰਿਕਟ ਦੀ ਰੱਖੀ ਗਈ ਸੀਗੀ, ਜਿਹਦੇ ਵਿੱਚ ਮੇਰੇ ਨਾਲ ਸਾਡੇ ਸਾਰੇ ਹੀ ਸਤਿਕਾਰਯੋਗ ਐਮਐਲਏ ਸਾਹਿਬਾਨ, ਸਾਰੀ ਸਿਵਲ ਦੀ ਔਰ police ਦੀ ਐਡਮਿਨਿਸਟ੍ਰੇਸ਼ਨ, ਬੜੀ ਵਧੀਆ ਮੀਟਿੰਗ ਹੋਈ ਹੈ। ਔਰ ਮੈਂ ਪੰਜਾਬ ਦੇ ਲੋਕਾਂ ਨੂੰ ਔਰ ਪਟਿਆਲਾ ਡਿਸਟ੍ਰਿਕਟ ਨੂੰ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਜੋ ਇਹ ਜੰਗ punjab sarkar ਨੇ, punjab police ਨੇ ਸ਼ੁਰੂ ਕੀਤੀ ਹੈ, ਇਹਦੇ ਲਈ ਸਾਡਾ ਤਹੱਈਆ ਜਿਹੜਾ ਉਹ ਜਦੋਂ ਤੱਕ ਇਸ ਨਸ਼ੇ ਦੇ ਕੋਹੜ ਨੂੰ ਜੜੋਂ ਖਤਮ ਨਹੀਂ ਕੀਤਾ ਜਾਂਦਾ, ਉਦੋਂ ਤੱਕ ਇਹ ਜਾਰੀ ਰਹੂਗਾ। ਪਿਛਲੇ ਸਮਿਆਂ ਦੇ ਵਿੱਚ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ, ਅਸੀਂ ਸਾਰੇ, ਤੁਸੀਂ ਸਾਰੇ, ਪੰਜਾਬ ਦੇ 3 ਕਰੋੜ ਲੋਕ ਇਸ ਬਿਮਾਰੀ ਤੋਂ, ਇਸ ਕੈਂਸਰ ਤੋਂ ਗ੍ਰਸਤ ਸੀਗੇ। ਪਿਛਲੇ ਸਮਿਆਂ ਦੇ ਵਿੱਚ, ਪਿਛਲੀਆਂ ਸਰਕਾਰਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਕ ਨਾਰਕੋ ਟੈਰਰਿਜ਼ਮ ਬਣਿਆ, ਜਿਹਦੇ ਵਿੱਚ ਇੱਕ ਨੈਕਸਸ ਬਣਿਆ, ਜਿਹਦੇ ਵਿੱਚ ਕੁਝ ਪੋਲੀਟੀਕਲ ਲੋਕ, ਕੁਝ police ਮੁਲਾਜ਼ਮ ਜਾਂ ਅਫਸਰ ਤੇ ਡਰੱਗ ਸਮਗਲਰਸ ਨੇ ਜਿਹੜੇ, ਉਹਨਾਂ ਦੇ ਇਸ ਨੈਕਸਸ ਨੇ ਇਸ ਜ਼ਹਿਰ ਨੂੰ ਪੰਜਾਬ ਦੇ ਘਰ ਘਰ ਤੱਕ ਪਹੁੰਚਾ ਦਿੱਤਾ। ਤੇ ਸਾਡੇ ਵੱਲੋਂ, ਸਾਡੀ ਸਰਕਾਰ ਵੱਲੋਂ ਪਿਛਲੇ 3 ਸਾਲਾਂ ਤੋਂ ਹੀ ਐਫਰਟਸ ਨੇ ਜਿਹੜੇ ਉਹ ਚੱਲ ਰਹੇ ਸੀਗੇ ਤੇ ਹੁਣ ਇਹਨੂੰ ਲਾਸਟ ਹੱਲਾ ਜਿਹੜਾ, ਲਾਸਟ ਪੁਸ਼ ਹੈ ਜਿਹੜਾ, ਉਹ ਦਿੱਤਾ ਜਾ ਰਿਹਾ। ਤੇ ਮੈਨੂੰ ਇਹ ਦੱਸਦੇ ਹੋਏ ਸਕੂਨ ਔਰ ਤਸੱਲੀ ਮਹਿਸੂਸ ਹੋ ਰਹੀ ਹੈ ਕਿ ਪਿਛਲੇ 16 ਦਿਨਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਜਿਹੜੇ ਡਰੱਗ ਸਮਗਲਰਸ ਨੇ, ਪੈਡਲਰਸ ਨੇ, ਉਹ ਅਰੈਸਟ ਕੀਤੇ ਜਾ ਚੁੱਕੇ ਨੇ, ਐਨਡੀਪੀਐਸ ਦੇ ਪਰਚੇ ਦਰਜ ਹੋ ਚੁੱਕੇ ਨੇ, ਬਹੁਤ ਵੱਡੀਆਂ ਰਿਕਵਰੀਜ਼ ਨੇ ਜਿਹੜੀਆਂ ਉਹ ਹੋ ਚੁੱਕੀਆਂ ਨੇ ਤੇ ਪਟਿਆਲੇ ਜ਼ਿਲ੍ਹੇ ਦੀ ਕਾਰਗੁਜ਼ਾਰੀ ਵੀ ਇਸ ਪੱਖੋਂ ਬਹੁਤ ਵਧੀਆ ਰਹੀ ਹੈ। ਔਰ ਮੈਂ ਉਹਨਾਂ ਡਰੱਗ ਸਮਗਲਰਸ ਨੂੰ ਸਖਤ ਚੇਤਾਵਨੀ ਦੇਣੀ ਚਾਹੁੰਦਾ ਕਿ ਜਾਂ ਤਾਂ ਇਹ ਧੰਦਾ ਜਿਹੜਾ ਇਹ ਛੱਡ ਦਿਓ ਤੇ ਨਹੀਂ ਪੰਜਾਬ ਛੱਡ ਦਿਓ, ਨਹੀਂ ਇਹ ਧੰਦਾ ਤੁਹਾਡੇ ਕੋਲੋਂ ਛਡਾਉਣਾ ਕਿਵੇਂ ਹੈ ਇਹ ਸਾਨੂੰ punjab sarkar ਨੂੰ, punjab police ਨੂੰ ਪਤਾ ਤੇ ਛੁਡਾ ਕੇ ਹੀ ਹਟਾਂਗੇ। ਸੋ ਮੇਰੀ ਸਾਰੇ ਪਟਿਆਲੇ ਜ਼ਿਲ੍ਹਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਸਾਰੀਆਂ, ਚਾਹੇ ਕੋਈ ਪੋਲੀਟੀਕਲ ਪਾਰਟੀ ਹੈ, ਚਾਹੇ ਕੋਈ ਸੋਸ਼ਲ ਆਰਗੇਨਾਈਜੇਸ਼ਨ ਹੈ, ਚਾਹੇ ਕੋਈ ਐਨਜੀਓ ਹੈ, ਮੈਂ ਸਮਝਦਾ ਕਿ ਹਰ ਘਰ ਹੈ ਜਿਹੜਾ ਇਸ ਮੁਹਿੰਮ ਦੇ ਨਾਲ ਜੁੜੇ। ਜਿਹੜਾ ਕੋਈ ਸਮਗਲਰ ਹੈ, ਜਿਹੜਾ ਕੋਈ ਤਸਕਰ ਹੈ, ਉਹਦੀ ਇਨਫੋਰਮੇਸ਼ਨ ਤੁਸੀਂ ਆਪਦੇ ਲੋਕਲ ਐਸਐਚਓਜ਼ ਨੂੰ ਦਿਓ, ਸਾਡੇ ਪੋਲੀਟੀਕਲ ਰਿਪਰੈਜ਼ੈਂਟੇਟਿਵਸ ਨੂੰ, ਐਮਐਲਏਜ਼ ਨੂੰ ਦਿਓ। ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ, ਜੇਲ੍ਹਾਂ 'ਚ ਸੁੱਟਿਆ ਜਾਊਗਾ। ਤੇ ਜਿਹੜੇ ਕੋਈ ਐਡਿਕਟ ਨੇ, ਜਿਹੜੇ ਕੋਈ ਵਿਚਾਰੇ ਇਸ ਨਸ਼ੇ ਦੀ ਬਿਮਾਰੀ ਤੋਂ ਗ੍ਰਸਤ ਨੇ, ਉਹਨਾਂ ਨੂੰ ਸਰਕਾਰ ਬੁੱਕਲ ਚ ਲਊਗੀ, ਸੰਭਾਲੂਗੀ ਤੇ ਉਹਨਾਂ ਦਾ ਇਲਾਜ ਹੈ ਜਿਹੜਾ ਉਹ ਕਰਾਇਆ ਜਾਊਗਾ। ਸੋ ਅੱਜ ਇਹ ਬਹੁਤ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ ਔਰ ਸਖਤ ਹਦਾਇਤਾਂ, ਬੜੇ ਕਲੀਅਰ ਨਿਰਦੇਸ਼ ਨੇ ਜਿਹੜੇ ਉਹ police ਔਰ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਸਾਰਿਆਂ ਨੇ ਦਿੱਤੇ ਨੇ ਕਿ ਇਹਦੇ ਵਿੱਚ ਕੋਈ ਲਿਹਾਜ਼ ਨਹੀਂ ਹੋਣੀ ਚਾਹੀਦੀ ਔਰ ਜਿਹੜੇ ਸਮਗਲਰਸ ਨੇ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਜਿਹੜੀ ਉਹ ਹੋਵੇ।
ਅਰੋੜਾ ਸਾਹਿਬ, ਪੰਜਾਬ ਬਾਰਡਰ ਤੇ ਹੈਗਾ, ਇੱਧਰੋਂ ਵੀ ਬਾਰਡਰ ਦਾ ਉੱਧਰ ਪਾਸੇ ਹੈਗਾ, ਕੋਈ ਸਪੈਸ਼ਲ ਬਾਰਡਰ ਦੇ ਉੱਪਰ ਚੈਕਿੰਗ, ਕਿਉਂਕਿ ਬਾਰਡਰ ਤੋਂ ਹੀ ਜ਼ਿਆਦਾ ਬਾਹਰ ਨਸ਼ੇ ਦਾ ਸਮਾਨ ਆਉਂਦਾ ਹੈ, ਕੋਈ ਸਪੈਸ਼ਲ ਕੋਈ ਬਾਰਡਰਾਂ ਦੇ ਉੱਪਰ ਚੈਕਿੰਗ ਜਾਂ ਕੋਈ ਸਪੈਸ਼ਲ ਕੋਈ ਫੋਰਸਸ ਤਿਆਰ ਕੀਤੀ ਜਾਏਗੀ ਤਾਂ ਹੀ?
ਉਹ ਦੇਖੋ, ਇਹ ਇੱਕ ਚੈਲੰਜ ਜ਼ਰੂਰ ਹੁੰਦਾ, ਚਾਹੇ ਇੰਟਰਨੈਸ਼ਨਲ ਬਾਰਡਰ ਹੋਵੇ ਤੇ ਚਾਹੇ ਸਟੇਟ ਦਾ ਬਾਰਡਰ ਹੋਵੇ। ਇਹ ਅੱਜ ਨਹੀਂ, ਇਹ ਪ੍ਰੋਬਲਮ punjab police ਨੂੰ ਟੈਰਰਿਜ਼ਮ ਵੇਲੇ ਵੀ ਫੇਸ ਹੋਈ ਸੀਗੀ ਕਿ ਜਦੋਂ ਬੰਦਾ ਵਾਰਦਾਤ ਇੱਧਰ ਕਰਦੇ ਸੀਗੇ ਤੇ ਭੱਜ ਜਾਂਦੇ ਸੀਗੇ ਗੁਆਂਢੀ ਸਟੇਟਾਂ ਦੇ ਵਿੱਚ। ਇਹ ਪਟਿਆਲੇ ਦੇ ਲਈ ਇੱਕ ਪੈਕਿਊਲੀਅਰ ਪ੍ਰੋਬਲਮ ਹੈਗੀ, ਪਰ ਉਹਨੂੰ how to handle it, how to deal it, ਉਹ ਆਲਰੇਡੀ SSP ਸਾਹਿਬ ਤੇ ਇਹਨਾਂ ਦੀ police ਫੋਰਸ ਹੈ ਜਿਹੜੀ ਉਹ ਲੱਗੀ ਹੋਈ ਹੈ। ਹਾਂ, ਚੈਲੰਜ ਇਹ ਜ਼ਰੂਰ ਵੱਡਾ ਹੋ ਜਾਂਦਾ ਕਿਉਂਕਿ ਜੇ ਬੰਦਾ crime ਕਰਕੇ ਕਿਸੇ ਪਾਸੇ ਨਿਕਲੂਗਾ, ਪਰ ਉਹਦੇ ਲਈ all things are taken care of.
Sir, ਕੋਈ ਇਹਦੇ ਵਿੱਚ
Sir, sir,
ਮੰਤਰੀ ਸਾਹਿਬ, ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਪਿਛਲੀਆਂ ਸਰਕਾਰਾਂ ਦੇ ਵਿੱਚ ਇਹ ਕਿਹਾ ਜਾਂਦਾ ਸੀ ਕਿ ਜਿਹੜੇ ਮੰਤਰੀ ਨੇ ਜਾਂ ਐਮਐਲਏ ਸਾਹਿਬਾਨ ਨੇ ਵੀ ਉਹ ਨਸ਼ੇ ਦਾ ਕਾਰੋਬਾਰ ਕਰਦੇ, ਜਿਹਦੇ ਵਿੱਚ ਵਿਕਰਮ ਸਿੰਘ ਮਜੀਠੀਆ ਦਾ ਵੀ ਨਾਮ ਸਾਹਮਣੇ ਆਇਆ ਸੀ। ਕਿ ਜਦੋਂ ਹੁਣ ਇਨਕੁਆਇਰੀ ਚੱਲ ਰਹੀ ਹੈ, ਕਿ ਕਿਸੇ ਵਿਧਾਇਕ ਦਾ ਜਾਂ ਸਾਬਕਾ ਵਿਧਾਇਕ ਦਾ ਜਾਂ ਕਿਸੇ ਮੰਤਰੀ ਸ਼ੰਤਰੀ ਦਾ ਕਿਸੇ ਦਾ ਨਾਮ ਆਇਆ ਕੋਈ ਜਿਹੜਾ ਕੰਮ ਕਰਦਾ ਹੋਵੇ?
ਦੇਖੋ, ਇਸ ਤਰ੍ਹਾਂ ਹੈ ਕਿ ਮੈਂ ਇੱਕ ਗੱਲ ਬੜੀ ਸਪਸ਼ਟ ਕਰ ਦੇਣਾ ਚਾਹੁੰਦਾ, ਕਲੀਅਰ ਕਰ ਦੇਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਪਿਛਲੇ 3 ਸਾਲਾਂ ਤੋਂ ਰੂਲ ਆਫ ਲਾਅ ਹੈ, ਠੀਕ ਹੈ, ਲਾਅ ਆਫ ਲੈਂਡ ਹੈ ਜਿਹੜਾ ਉਹ ਕੰਮ ਕਰ ਰਿਹਾ ਹੈ। ਅਸੀਂ ਚਾਹੇ ਕੋਈ ਪੋਲੀਟੀਕਲ ਬੰਦਾ ਹੈ, ਚਾਹੇ ਕੋਈ police ਅਫਸਰ ਮੁਲਾਜ਼ਮ ਹੈ, ਚਾਹੇ ਕੋਈ ਸਮਗਲਰ ਹੈ, ਜਿਹਨੇ ਕਿਸੇ ਨੇ ਇਸ ਦੇ ਵਿੱਚ ਇੰਨਾ ਜਿੰਨਾ ਵੀ ਰੋਲ, ਨੌ ਜਿੰਨਾ ਵੀ ਰੋਲ ਅਦਾ ਕੀਤਾ ਹੈ, ਉਹਦੇ ਨਾਲ ਕਿਸੇ ਤਰੀਕੇ ਦੀ ਲਿਹਾਜ਼ ਹੈ ਜਿਹੜੀ ਉਹ ਕੋਈ ਨਹੀਂ ਹੋਊਗੀ।
sir, 3 ਸਾਲ ਹੋ ਗਏ ਸਰਕਾਰ ਨੂੰ, ਅੱਜ ਵਿਕਰਮ ਸਿੰਘ ਮਜੀਠੀਆ ਨੂੰ ਅੱਜ ਪਟਿਆਲੇ ਪਿੱਛੇ ਹੀ ਐਸਆਈਟੀ ਨੇ ਫਿਰ ਬੁਲਾਇਆ ਜੀ।
ਡਰੱਗਸ ਮਾਮਲੇ 'ਚ ਵਿਕਰਮ ਮਜੀਠੀਆ ਨੂੰ ਅੱਜ ਬੁਲਾਇਆ ਹੋਇਆ। ਡਰੱਗਸ ਮਾਮਲੇ 'ਚ ਵਿਕਰਮ ਮਜੀਠੀਆ ਨੂੰ ਅੱਜ ਬੁਲਾਇਆ।
ਐਸਆਈਟੀ ਨੇ ਅੱਜ ਵਿਕਰਮ ਸਿੰਘ ਮਜੀਠੀਆ ਨੂੰ ਬੁਲਾਇਆ ਗਿਆ, 3 ਸਾਲ ਦੇ ਕਰੀਬ ਹੋ ਗਏ। ਕਿਵੇਂ ਦੇਖਦੇ ਹੋ, ਕਦੋਂ ਤੱਕ ਜਿਹੜਾ ਕਿ ਐਡਾ ਮਾਮਲਾ ਚੱਲ ਰਿਹਾ, ਕਦੋਂ ਤੱਕ ਦੋਸ਼ੀ ਅੰਦਰ ਹੋ ਜਾਣਗੇ?
ਅਰੋੜਾ ਸਾਹਿਬ, ਮੈਂ ਅਮੈਂਡਮੈਂਟ ਕਰ ਦਿੰਦਾ, ਜਦੋਂ ਵੀ ਐਸਆਈਟੀ ਸਾਹਮਣੇ ਬਿਕਰਮ ਮਜੀਠੀਆ ਹੀ ਪੇਸ਼ ਹੁੰਦੇ ਆ, ਉਹ ਸਰਕਾਰ ਤੇ ਤੋਹਮਤ ਲਾਉਂਦੇ ਆ ਵੀ ਇਹ ਇੱਕ ਨਹੀਂ ਲਾਉਂਦੇ ਨੇ,
ਨਹੀਂ, ਦੇਖੋ, ਚਲੋ
ਪੋਲੀਟੀਕਲ ਏਜੰਡਾ ਦੇ ਨਾਲ।
ਉਹ ਕਹਿੰਦੇ ਪੋਲੀਟੀਕਲ ਏਜੰਡਾ ਹੈ। ਮਾਨ ਸਾਹਿਬ ਨੂੰ ਵੀ ਉਹ ਚੈਲੰਜ ਕਰਦੇ ਵੀ ਜੇ ਸਵਾਲ ਪੁੱਛਣੇ ਆ ਮੇਰੇ ਕੋਲ ਆ ਕੇ ਪੁੱਛੋ, ਐਸਆਈਟੀ ਨੂੰ ਕਿਉਂ ਪੁੱਛਦੇ ਹੋ? ਵੀ ਮਜੀਠੀਆ ਦਾ ਇਹ ਜਵਾਬ ਹੁੰਦਾ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਇਸ ਤਰ੍ਹਾਂ ਹੈ ਕਿ ਇਸੇ ਨੂੰ ਮੈਂ ਲਾਅ ਆਫ ਲੈਂਡ ਕਹਿਣਾ। ਇੱਕ ਬੰਦੇ ਤੇ ਐਲੀਗੇਸ਼ਨ ਲੱਗੇ ਕਿਹਦੇ ਵੱਲੋਂ? ਜਿਹੜਾ ਇੱਕ ਨੋਨ ਤਸਕਰ ਸੀਗਾ ਉਹਦੇ ਵਿੱਚ। ਉਹ ਤੋਂ ਬਾਅਦ cases, FIRs, multiple FIRs ਹੋਈਆਂ ਪਿਛਲੀਆਂ ਸਰਕਾਰਾਂ ਸਮੇਂ, ਜਿਹਦੇ ਵਿੱਚ ਸਾਡਾ ਕੋਈ ਲੈਣਾ ਦੇਣਾ ਨਹੀਂ ਸੀਗਾ। ਹੁਣ ਜੇ ਉਹ SITs ਉਹਨੂੰ ਬੁਲਾਉਂਦੀਆਂ ਨੇ, ਠੀਕ ਹੈ ਨਾ, ਤੇ ਇਹਦੇ ਸਾਡਾ ਰੋਲ ਕਿੱਥੇ ਹੈ ਜੀ? ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੇ ਉਹਨੇ ਗੁਨਾਹ ਕੀਤਾ ਤੇ ਬਖਸ਼ਿਆ ਨਹੀਂ ਜਾਊਗਾ, ਤੇ ਜੇ ਬੇਗੁਨਾਹ ਹੋਇਆ ਤਾਂ ਕੋਰਟ ਦੇ ਵਿੱਚੋਂ ਕਲੀਨ ਚਿੱਟ ਮਿਲ ਜੂਗੀ। ਸੋ ਸਾਡੇ ਉੱਪਰ ਐਲੀਗੇਸ਼ਨ ਲਾਉਣੇ ਨੇ, ਅਕਿਊਜ਼ ਕਰਨਾ, ਸਾਨੂੰ ਕਰੀ ਜਾਣ, ਸਾਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। ਪਰ ਆਪਦੇ ਗਿਰੇਬਾਨ ਦੇ ਵਿੱਚ ਮੈਂ ਇਕੱਲੇ ਇੱਕ ਇੰਡੀਵਿਜੂਅਲ ਦਾ ਨਾਂ ਨਹੀਂ ਕਹਿੰਦਾ ਹੈਗਾ, ਮੈਂ ਸਾਰਿਆਂ ਦਾ ਕਹਿਣਾ ਜਿਹਦਾ ਵੀ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੇ ਸਮੇਂ ਨਾਮ ਆਉਂਦੇ ਰਹੇ ਨੇ। ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜੇ ਕਿਸੇ ਨੇ ਗੁਨਾਹ ਕੀਤਾ, ਸਾਡਾ ਕਿਸੇ ਨਾਲ ਕੋਈ ਜ਼ਾਤੀ ਰੰਜਿਸ਼ ਨਹੀਂ, ਅਸੀਂ ਕੋਈ ਪੋਲੀਟੀਕਲ ਵੈਂਡੇਟਾ ਨਹੀਂ ਕਰਨਾ, ਪਰ ਹਾਂ ਜੇ ਕਿਸੇ ਨੇ ਗੁਨਾਹ ਕੀਤਾ ਤੇ ਉਹਨੂੰ ਉਹ ਗੁਨਾਹ ਦੀ ਸਜ਼ਾ ਮਿਲੂਗੀ, ਜੇ ਨਹੀਂ ਕੀਤਾ ਹੈਗਾ ਤਾਂ ਕੋਰਟ ਦੇ ਵਿੱਚੋਂ ਬਰੀ ਹੋ ਜਾਊਗਾ।
ਸਰ, ਬਾਇਓਡਾਟਾ ਤਿਆਰ ਕਰੇ ਪੰਜਾਬ ਦੇ ਵਿੱਚ ਕਿੰਨੇ ਕੁ ਇਹੋ ਜਿਹੇ ਨਸ਼ਾ ਤਸਕਰ ਨੇ ਜਿਹੜੇ ਵੱਡੇ ਮਗਰਮੱਛ ਨੇ ਜਾਂ ਡਿਸਟ੍ਰਿਕਟ ਵਾਈਜ਼ ਕੋਈ?
ਉਹ ਸਾਰਾ punjab police ਕੋਲੇ ਰਿਕਾਰਡ ਹੈਗਾ ਜੀ, ਉਹ ਪਬਲਿਕ ਦੇ ਡਿਸਪਲੇ ਨਹੀਂ ਕੀਤਾ ਜਾ ਸਕਦਾ ਹੈਗਾ ਨਾ।
ਸਰ, ਵਿਰੋਧੀ ਧਿਰ ਬੀਜੇਪੀ ਨੇ ਕਹਿਣਾ ਹੈ ਕਿ ਜਿਹੜੇ ਵੱਡੇ ਤਸਕਰ ਨੇ ਹਲੇ ਵੀ ਬਚੇ ਪਏ ਨੇ, ਛੋਟੇ ਮੋਟੇ ਤਸਕਰਾਂ ਤੇ ਕਾਰਵਾਈ ਕਰੀ ਜਾ ਰਹੀ ਹੈ।
ਤੇ ਇਹ ਉਦੋਂ ਤਸਕਰ ਜਿਹੜੇ ਬੀਜੇਪੀ ਨੂੰ ਕਹਿੰਦੇ ਹੋ ਤੁਸੀਂ, ਉਦੋਂ ਉਹਨਾਂ ਦੀ ਤਾਂ ਭਾਈਵਾਲ ਸੀਗੇ।
ਆਵਾਜ਼ ਬੰਦ ਕਰ ਦਿਓ।
ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਪਿਛਲੇ ਸਮਿਆਂ ਦੇ ਵਿੱਚ ਚਾਹੇ ਕਾਂਗਰਸ ਹੈ ਤੇ ਚਾਹੇ ਅਕਾਲੀ ਦਲ ਭਾਜਪਾ ਦੀ 10 ਸਾਲ ਸਰਕਾਰ ਰਹੀ ਹੈ, ਇਹ ਜੋ ਕੈਂਸਰ ਭਾਈ ਸਾਹਿਬ ਆਪਾਂ ਅੱਜ ਭੁਗਤਾਨ ਕਰ ਰਹੇ ਪੰਜਾਬ ਦਾ 3 ਕਰੋੜ ਪੰਜਾਬੀ, ਇਹ ਉਹਨਾਂ ਲੋਕਾਂ ਦੀ ਤਾਂ ਦੇਣ ਹੈ। ਹੁਣ how can they accuse us? So ਮੇਰੇ ਕਹਿਣ ਦਾ ਮਤਲਬ ਹੈ ਹਾਂ, ਸਾਡੀ ਸਭ ਤੋਂ ਵੱਡੀ ਮੈਂ ਸਮਝਦਾ ਕਿ 3 ਸਾਲਾਂ ਦੀ ਜੋ ਪਿਛਲੇ ਸਮਿਆਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਤੁਸੀਂ ਮੀਡੀਆ ਵਾਲੇ ਸਾਥੀ ਕਵਰ ਕਰਦੇ ਰਹੇ ਹੋ, ਕਿਸ ਤਰੀਕੇ ਦੇ ਨਾਲ ਕਾਂਗਰਸੀ ਤੇ ਅਕਾਲੀ ਇੱਕ ਦੂਜੇ ਦੇ ਉੱਪਰ ਇਹ ਐਲੀਗੇਸ਼ਨ ਲਾਉਂਦੇ ਹੁੰਦੇ ਸੀਗੇ, ਇਹੀ ਲੋਕ ਵਿਕਰਮ ਮਜੀਠੀਆ ਤੇ ਸੁਖਜਿੰਦਰ ਰੰਧਾਵੇ ਹੋਣੀ ਕਿ ਜੱਗੂ ਭਗਵਾਨਪੁਰੀਆ ਤੇਰਾ ਪਾਲਿਆ ਹੋਇਆ, ਜੱਗੂ ਭਗਵਾਨਪੁਰੀਆ ਤੇਰਾ ਪਾਲਿਆ ਹੋਇਆ। ਉਦੋਂ ਡਰੱਗ ਸਮਗਲਰ ਵੀ ਇਹਨਾਂ ਦੀ ਪੈਦਾਇਸ਼ ਹੈ, ਤਸਕਰ ਵੀ ਇਹਨਾਂ ਦੀ ਪੈਦਾਇਸ਼ ਹੈ, ਗੈਂਗਸਟਰ ਵੀ ਇਹਨਾਂ ਦੀ ਪੈਦਾਇਸ਼ ਹੈ। ਕੰਡੇ ਪੰਜਾਬ ਦੇ ਲਈ ਬੀਜ ਕੇ ਹੁਣ ਇਹ ਪਾਕ ਸਾਫ ਬਚਣਾ ਚਾਹੁੰਦੇ ਨੇ, ਬਚਿਆ ਨਹੀਂ ਜਾਣਾ ਇਹਨਾਂ ਤੋਂ।
ਮੰਤਰੀ ਸਾਹਿਬ, ਬੇਮਿਸਾਲ, ਮੰਤਰੀ ਸਾਹਿਬ, 3 ਸਾਲ ਬੇਮਿਸਾਲ।
ਅਰੋੜਾ ਸਾਹਿਬ, ਰਿਜ਼ਲਟ ਪੋਜ਼ਿਟਿਵ ਆ ਰਹੇ ਨੇ, ਲੋਕ ਸਹਿਯੋਗ ਕਰ ਰਹੇ ਨੇ। ਰਿਜ਼ਲਟ ਪੋਜ਼ਿਟਿਵ ਆ ਰਹੇ ਨੇ, ਲੋਕ ਸਹਿਯੋਗ ਕਰ ਰਹੇ ਨੇ, ਸਮਗਲਰਾਂ ਦੇ ਵਿਰੁੱਧ ਲੋਕ ਦੱਸ ਵੀ ਪਾ ਰਹੇ ਨੇ। ਕੀ police ਨੂੰ ਇਦਾਂ ਦੀ ਗਾਈਡਲਾਈਨ ਦਿੱਤੀ ਵੀ ਉਹ ਡਰਨ ਨਾ ਵਿਅਕਤੀ ਕੋਈ, ਉਹਨਾਂ ਨੂੰ ਕੋਈ ਸੁਰੱਖਿਆ?
ਸਪਸ਼ਟ ਇੱਕੋ ਹੀ ਗੱਲ ਪਹਿਲੇ ਦਿਨ ਹੀ ਕਹਿਤੀ ਸੀਗੀ, ਅੱਜ ਫੇਰ ਕਹੀ ਹੈ। ਪੰਜਾਬ police ਵੱਲ, punjab sarkar ਵੱਲੋਂ, ਸਾਡੇ ਸਾਰਿਆਂ ਵੱਲੋਂ ਐਸਐਸਪੀਜ਼ ਨੂੰ ਫ੍ਰੀ ਹੈਂਡ ਹੈ ਤੇ ਐਸਐਸਪੀਜ਼ ਵੱਲੋਂ ਆਪਦੇ ਮੁਤਹਿਤ ਐਸਐਚਓਜ਼ ਨੂੰ ਫ੍ਰੀ ਹੈਂਡ ਹੈ। ਹਰੇਕ ਆਪੋ ਆਪਣੇ ਏਰੀਏ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨ ਦੀ ਜ਼ਿੰਮੇਵਾਰੀ ਹੈ ਜਿਹੜੀ ਐਸਐਚਓ ਦੇ ਏਰੀਏ 'ਚ ਐਸਐਚਓ ਦੀ ਹੋਊਗੀ ਔਰ ਜ਼ਿਲ੍ਹੇ ਦੇ ਵਿੱਚ ਐਸਐਸਪੀ ਸਾਹਿਬਾਨ ਦੀ ਹੋਵੇ। ਬੜੇ ਕਲੀਅਰ ਕੱਟ ਡਾਇਰੈਕਸ਼ਨ ਨੇ। ਨਾ ਸਾਡੇ ਕਿਸੇ ਪੋਲੀਟੀਕਲ ਬੰਦੇ ਦੀ, ਨਾ ਕਿਸੇ ਐਮਐਲਏ ਦੀ, ਮੰਤਰੀ ਦੀ, ਨਾ ਕਿਸੇ ਹੋਰ ਅਹੁਦੇਦਾਰ ਦੀ, ਨਾ ਪਿਛਲੇ 3 ਸਾਲਾਂ ਦੇ ਵਿੱਚ ਕੋਈ ਇਸ ਮਸਲੇ ਦੇ ਵਿੱਚ ਇੰਟਰਵੈਂਸ਼ਨ ਰਹੀ ਹੈ ਵੀ ਕਿਸੇ ਨੂੰ ਬਚਾਉਂਦੇ ਹੋਈਏ ਜਾਂ ਕਿਸੇ ਦੀ ਪੁਸ਼ਤ ਪਨਾਹੀ ਕਰਦੇ ਹੋਈਏ, ਤੇ ਨਾ ਰਹੂਗੀ। ਜਿਹੜੇ ਬਲਕਿ ਇਹਨਾਂ ਕੋਲ ਵੀ ਕੋਈ ਇਨਫੋਰਮੇਸ਼ਨ ਆਉਂਦੀ ਹੈ ਵੀ ਫਲਾਣੇ ਪਿੰਡ 'ਚ ਫਲਾਣਾ ਵੇਚਦਾ ਹੈ, ਉਹ police ਨਾਲ ਅਸੀਂ ਸ਼ੇਅਰ ਕਰ ਰਹੇ ਹਾਂ। ਉਹ ਅਸੀਂ ਆਪਦੇ ਸਰਪੰਚਾਂ ਨੂੰ, ਆਪਦੇ ਜਿਹੜੇ ਵਰਕਰਸ ਨੇ ਉਹਨਾਂ ਨੂੰ ਕਿਹਾ ਕਿ ਜੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਹੈ, ਉਹ ਤੁਸੀਂ police ਨੂੰ ਦਿਓ, police ਵੈਰੀਫਾਈ ਕਰੂਗੀ। ਜੇ ਬੰਦਾ ਸਹੀ ਮਾਇਨੇ ਦੇ ਵਿੱਚ ਡਰੱਗ ਤਸਕਰੀ ਦੇ ਵਿੱਚ ਹੈਗਾ ਤੇ ਉਹਦੇ ਨਾਲ ਕੋਈ ਕਿਸੇ ਤਰੀਕੇ ਦੀ ਲਿਹਾਜ਼ ਨਹੀਂ ਹੋਊ।
ਸਰ, ਪਾਰਟੀ ਦੇ ਸੂਬਾ ਪ੍ਰਧਾਨ ਨੂੰ ਲਾਸਟ ਕੁਐਸਚਨ ਹੈ। ਦਿੱਲੀ ਦੇ ਵਿੱਚ ਸਰ ਕੱਲ ਬੀਜੇਪੀ ਵੱਲੋਂ ਉਰੇ ਪ੍ਰਦਰਸ਼ਨ ਕੀਤਾ ਗਿਆ ਕਿ 3 ਸਾਲ ਹੋ ਗਏ ਆਮ ਆਦਮੀ ਪਾਰਟੀ ਨੂੰ 1000 ਰੁਪਏ ਤੱਕ ਔਰਤਾਂ ਨੂੰ ਨਹੀਂ ਦਿੱਤਾ ਜਾ ਰਿਹਾ, ਕਦੋਂ ਤੱਕ ਮਿਲ ਜਾਏਗਾ ਸਰ
ਇੱਕ ਹੋਰ ਹੈਗਾ ਹਲੇ।
ਕਹਿੰਦੇ 3 ਸਾਲ
ਲੋਕਾਂ ਨੂੰ?
ਕੋਈ ਗੱਲ ਨਹੀਂ,
ਬੇਮਿਸਾਲ, ਕਹਿੰਦੇ ਦਾਵਾ ਝੂਠਾ ਹੈ ਕਹਿੰਦੇ ਬਸ।
ਕੋਈ ਗੱਲ ਨਹੀਂ ਜੀ, ਅਸੀਂ ਤਾਂ ਸਾਡਾ ਤਾਂ 1000 ਰੁਪਇਆ ਉਹ ਆ ਜਾਊਗਾ, 3 ਸਾਲ ਹੋਏ ਨੇ ਲੋਕਾਂ ਨੂੰ, 12 ਸਾਲ ਜਿਹੜੇ 15 ਲੱਖ ਉਡੀਕਦੇ ਨੂੰ ਵੀ ਹੋ ਗਏ। ਸੋ ਉਹਨਾਂ ਨੂੰ ਕਹੋ ਆਪਦਾ ਢੋਲ ਢੱਕ ਕੇ ਰੱਖੋ।
ਅਰੋੜਾ ਸਾਹਿਬ, ਇੱਕ ਸਵਾਲ ਹੈ ਅਰੋੜਾ ਸਾਹਿਬ, ਜਿਵੇਂ ਤੁਸੀਂ ਮੁਹਿੰਮ ਚਲਾਈ ਹੈ,
ਕਰਜ਼ਾ ਮਾਫੀ, ਕਰਜ਼ਾ ਮਾਫੀ
ਹੈ
ਜਿਹੜੀ ਤੁਸੀਂ ਮੁਹਿੰਮ ਚਲਾਈ ਨਸ਼ੇ ਦੇ ਖਿਲਾਫ, ਪੰਜਾਬ police ਸੈਟੀਸਫਾਈ ਹੋ ਕੰਮਕਾਜ ਤੋਂ? ਲੱਗਦਾ ਕਿ ਵਧੀਆ ਕੰਮ ਕਰ ਰਹੀ ਹੈ ਜਾਂ ਕੁਝ ਹੋਰ ਅਮੈਂਡਮੈਂਟ ਕਰਨ ਦੀ ਲੋੜ ਹੈ?
100% ਸੈਟੀਸਫਾਈਡ ਹੈ ਜੀ, ਪੰਜਾਬ police ਬਹੁਤ ਵਧੀਆ ਕੰਮ ਕਰ ਰਹੀ ਹੈ ਇਸ ਮੁਹਿੰਮ ਦੇ ਵਿੱਚ। ਹਾਂ, definitely there is always room for improvement, ਹਮੇਸ਼ਾ ਇੰਪਰੂਵਮੈਂਟ ਦਾ ਸਕੋਪ ਹੁੰਦਾ ਹੈ। ਸੋ ਜਿਵੇਂ ਜਿਵੇਂ ਸਖਤੀ ਹੋ ਰਹੀ ਹੈ, ਜਿਵੇਂ ਜਿਵੇਂ ਕਾਰਵਾਈਆਂ ਹੋ ਰਹੀਆਂ ਨੇ, ਉਵੇਂ ਉਵੇਂ ਨਵੀਆਂ ਚੀਜ਼ਾਂ ਵੀ ਸਾਹਮਣੇ ਨਿਕਲ ਕੇ ਆ ਰਹੀਆਂ ਨੇ ਤੇ ਉਹਨਾਂ ਨੂੰ ਕਵਰ ਕਿਵੇਂ ਕਰਨਾ ਉਹ police ਔਰ ਸਰਕਾਰ ਕਰ ਬਿਲਕੁਲ ਵਧੀਆ ਕੰਮ ਕਰ ਰਹੇ ਨੇ ਜੀ, ਔਰ
PATIALA police ਤੋਂ ਸੈਟੀਸਫਾਈ ਹੈ ਜੀ?
ਅਮਨ ਜੀ, ਜਿਹੜੇ ਨੌਜਵਾਨ ਨਸ਼ੇ ਦੀ ਦਲਦਲ 'ਚ ਫਸੇ ਹੋਏ ਨੇ, ਉਹਨਾਂ ਜਿਹੜੇ ਲੋਕ
ਮੈਨੂੰ ਉਮੀਦ ਆਸ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਇੰਪਰੂਵਮੈਂਟ ਹੋ। ਚਲੋ ਹਾਂਜੀ,
ਅਰੇ ਮੇਅਰ
ਨਸ਼ਾ ਐਡਿਕਟਡ ਨੇ, ਕਰਦੇ ਨੇ ਜਿਹੜੇ ਨਸ਼ਾ, ਤਾਂ ਉਹਨਾਂ ਦੇ ਲਈ ਸਰਕਾਰ ਕੀ ਕਰ ਰਹੀ ਹੈ ਉਹ ਨੌਜਵਾਨਾਂ ਨੂੰ ਨਸ਼ਾ ਛੁਡਾਉਣ ਦੇ ਲਈ?
ਉਹਦੇ ਵਾਸਤੇ ਡੀ ਐਡਿਕਸ਼ਨ ਸੈਂਟਰਸ, ਓਟ ਸੈਂਟਰਸ ਔਰ ਜਿਹੜੇ ਰੀਹੈਬਿਲਿਟੇਸ਼ਨ ਸੈਂਟਰਸ ਨੇ ਉਹ ਆਲਰੇਡੀ ਹੈਗੇ ਉੱਥੇ, ਪੂਰੇ ਦਾ ਪੂਰਾ ਉੱਥੇ ਜਿਹੜੇ ਡਾਕਟਰਸ ਵਗੈਰਾ ਚਾਹੀਦੇ ਨੇ ਉਹ ਹੈਗੇ, ਸਾਰੇ ਦਵਾਈਆਂ ਹੈਗੇ, ਉਹ ਸਾਰਾ ਪ੍ਰੋਸੈਸ ਪੂਰਾ ਬਣਿਆ ਹੋਇਆ ਜੀ। ਚਲੋ ਹਾਂ, ਨੰਬਰਦਾਰ ਨਾਲ ਮੈਂ ਇੱਕ ਚੀਜ਼ ਮੈਂ ਹੋਰ ਕਲੀਅਰ ਕਰ ਦੇਣਾ ਜਿਹੜੀ ਅੱਜ ਦੇਖੋ ਜਦੋਂ ਮੀਟਿੰਗ ਹੋਊਗੀ, ਮਿਲ ਬੈਠਾਂਗੇ ਔਰ ਸਾਰਿਆਂ ਦੀ ਇੱਕੋ ਹੀ ਸੋਚ, ਇੱਕੋ ਹੀ ਮਨਸ਼ਾ ਹੋਊਗੀ, ਉਹ 'ਚ ਚੰਗੀਆਂ ਗੱਲਾਂ ਵੀ ਨਿਕਲ ਕੇ ਆਉਂਦੀਆਂ ਨੇ। ਅੱਜ ਇੱਕ ਸੁਝਾਅ ਨਿਕਲ ਕੇ ਆਇਆ ਵੀ ਜਿਹੜੇ ਜਿਹੜੇ ਡਰੱਗ ਡੀਲਰਾਂ ਨੂੰ, ਤਸਕਰਾਂ ਨੂੰ ਫੜ ਲੈਂਦੀ ਹੈ police, ਉਹਨਾਂ ਦੀ ਬੇਲ ਕਰਾਉਣ ਦੇ ਲਈ, ਉਹਨਾਂ ਦੀ ਗਵਾਹੀ ਦੇਣ ਦੇ ਲਈ ਨੰਬਰਦਾਰ ਸਰਪੰਚ ਨੇ ਜਿਹੜੇ, ਉਹ ਕਈ ਵਾਰੀ ਕਈ ਪਿੰਡਾਂ ਦੇ ਵਿੱਚ ਵੈਸੇ ਤਾਂ ਬਹੁਤ ਰੁਝਾਨ ਹੋ ਗਿਆ, ਨਹੀਂ ਆਉਂਦੇ ਹੈਗੇ, ਪਰ ਕਈ ਅੱਗੇ ਆ ਜਾਂਦੇ ਨੇ। ਮੈਂ ਉਹਨਾਂ ਸਰਪੰਚ ਮੇਰੇ ਵੀਰਾਂ ਨੂੰ, ਐਮਸੀਆਂ ਨੂੰ ਔਰ ਜਿਹੜੇ ਜਿਹੜੇ ਨੰਬਰਦਾਰ ਨੇ ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਤੁਸੀਂ ਆਪੋ ਆਪਣੇ ਏਰੀਏ ਦੇ ਮੋਢੀ ਆਗੂ ਹੋ, ਇਹੋ ਜਿਹੇ ਕਿਸੇ ਡਰੱਗ ਸਮਗਲਰ ਦੀ, ਕਿਸੇ ਤਸਕਰ ਦੀ ਗਵਾਹੀ ਦੇਣ ਲਈ, ਉਹਨੂੰ ਬਚਾਉਣ ਦੇ ਲਈ ਅੱਗੇ ਨਾ ਆਓ। ਜੇ ਕੋਈ ਇਹੋ ਜਿਹਾ ਪਤਾ ਲੱਗੂਗਾ ਸਾਨੂੰ ਕਿ 100-200 ਰੁਪਏ ਦੀ ਫੀਸ ਪਿੱਛੇ ਕੋਈ ਨੰਬਰਦਾਰ ਸਮਗਲਰ ਨੂੰ ਬਚਾ ਰਿਹਾ, ਤੇ ਨੰਬਰਦਾਰੀ ਕੈਂਸਲ ਵੀ ਹੋਊਗੀ। ਇਹ ਬਿਲਕੁਲ ਸਖਤ ਹਦਾਇਤਾਂ ਨੇ, ਡੀਸੀ ਮੈਡਮ ਨੂੰ ਕਨਵੇ ਕਰ ਦਿੱਤਾ ਗਿਆ। ਇਹਦਾ ਬਕਾਇਦਾ ਰਿਕਾਰਡ ਚੈੱਕ ਹੈ ਜਿਹੜਾ ਉਹ ਹੋਊਗਾ। ਇਹੋ ਜਿਹੇ ਕੰਮਾਂ ਦੇ ਵਿੱਚ ਉਹ ਨਾ ਅੱਗੇ ਆਉਣ ਕਿ ਜਿਹੜੇ ਸਮਾਜ ਦੇ ਗੁਨਾਹਗਾਰ ਨੇ ਉਹਨਾਂ ਨੂੰ ਬਚਾਉਣ ਦੇ ਲਈ। ਇੱਕ ਚੀਜ਼ ਮੈਂ ਹੋਰ, ਇਹ ਚਲੋ ਇਸ ਨਾਲ ਸੰਬੰਧਿਤ ਨਹੀਂ ਹੈਗੀ, ਪਰ ਇੱਕ ਚੀਜ਼ ਹੋਰ ਪਿਛਲੇ ਦਿਨਾਂ ਦੇ ਵਿੱਚ ਜੋ ਤੁਸੀਂ ਦੇਖਿਆ ਕਿ ਪਰਸੋਂ ਅੰਮ੍ਰਿਤਸਰ ਦੇ ਇੱਕ ਪਿੰਡ ਦੇ ਵਿੱਚ ਇੱਕ ਮੰਦਿਰ ਦੇ ਉੱਪਰ ਅਟੈਕ ਹੋਇਆ, ਉਹਦਾ ਜਿਹੜਾ ਗੁਨਾਹਗਾਰ ਸੀਗਾ ਉਹ ਅੱਜ police ਨੇ ਐਨਕਾਊਂਟਰ ਦੇ ਵਿੱਚ ਮਾਰ ਦਿੱਤਾ। ਮੈਂ ਇਹਨਾਂ ਜਿਹੜੇ ਜਿਹੜੇ ਇਹ ਗੈਂਗਸਟਰ ਨੇ ਜਾਂ ਜਿਹੜੇ ਕੋਈ ਅੱਤਵਾਦੀ ਨੇ ਜਿਨ੍ਹਾਂ ਦੇ ਲਿੰਕ ਗਾਹੇ ਬਗਾਹੇ ਪਾਕਿਸਤਾਨ ਦੇ ਨਾਲ ਜਾਂ ISI ਦੇ ਨਾਲ ਜੁੜੇ ਹੁੰਦੇ ਨੇ, ਇਹ ਪਿਛਲੇ ਦਿਨਾਂ ਦੇ ਵਿੱਚ ਦੇਖਣ ਨੂੰ ਆਇਆ। ਮੈਂ ਉਹਨਾਂ ਨੂੰ ਤੇ ਉਹਨਾਂ ਦੇ ਹੈਂਡਲਰਸ ਨੇ ਜਿਹੜੇ, ਚਾਹੇ ਕੋਈ ਮੁਲਕ ਦੇ ਵਿੱਚ ਬੈਠਾ ਤੇ ਚਾਹੇ ਕੋਈ ਪਾਕਿਸਤਾਨ ਦੇ ਵਿੱਚ ਬੈਠਾ, ਮੈਂ ਉਹਨਾਂ ਨੂੰ ਅਗਾਹ ਕਰ ਦੇਣਾ ਚਾਹੁੰਦਾ ਕਿ ਇਹ ਬਗਾਨਿਆਂ ਦੇ, ਪਾਕਿਸਤਾਨ ਵਾਲਿਆਂ ਦੇ ਮਗਰ ਲੱਗ ਕੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਨਾ ਕਰੋ। ਜੇ ਕੋਈ ਇਹੋ ਜਿਹਾ ਕਰੂਗਾ ਤੇ ਉਹਦਾ ਨਾਲ ਦੀ ਨਾਲ ਉਹਦਾ ਜਿਹੜਾ ਤਾਹਾਂ ਪਰਮਾਤਮਾ ਨਾਲ ਜਿਹੜੀ ਤਰੀਕ ਹੈ ਜਿਹੜੀ ਫਿਕਸ ਕਰ ਦਾਂਗੇ, ਅਸੀਂ ਕੋਈ ਲਿਹਾਜ਼ ਨਹੀਂ ਕਰਨੀ ਹੈਗੀ। ਕੋਈ ਇਹੋ ਜਿਹਾ ਵਿਅਕਤੀ ਜਿਹਨੇ ਪੰਜਾਬ ਦੀ ਅਮਨ ਸ਼ਾਂਤੀ ਦੇ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਪੰਜਾਬ ਦੀ ਧਰਤੀ ਤੇ ਅਸੀਂ ਬਖਸ਼ਣਾ ਨਹੀਂ ਹੈਗਾ।
ਸਰ, police ਨੇ ਸਖਤੀ ਇੰਨੀ ਕਰਤੀ ਵੀ ਜਿਹੜੇ ਪਾਕਿਸਤਾਨ ਦੇ ਡਰੱਗਸ ਡੀਲਰ ਆ, ਤਾਂ ਹੀ ਕਹਿੰਦੇ ਡਰੋਨ ਦੇ ਨਾਲ ਅਟੈਕ ਕਰਾ ਰਹੇ ਆ, ਵੀ ਹੁਣ ਉਰੇ ਲੈਣ ਵਾਲਾ ਤਾਂ ਕੋਈ ਹੈ ਹੀ ਨਹੀਂ।
ਮੈਂ ਬੜਾ ਸਪਸ਼ਟ ਹੈ ਜਿਹੜਾ
ਕਹਿੰਦੇ ਵੀ ਕੱਲ੍ਹ ਇੱਕ ਡਰੋਨ ਆਇਆ, ਉਸ ਦੇ ਵਿੱਚ ਉਹਨਾਂ ਨੇ ਕਿਹਾ ਡਰੱਗਸ ਡੀਲਰ ਆ ਕੋਈ ਪਾਕਿਸਤਾਨ ਦਾ।
ਮੈਂ ਕਹਿੰਦਾ ਇਹ ਤਾਂ ਦੇਖਦੇ ਚੱਲੋ ਤੁਸੀਂ, ਚਾਹੇ ਪਾਕਿਸਤਾਨ ਵਾਲੇ ਨੇ, ਚਾਹੇ ਕੋਈ ISI ਵਾਲੇ ਨੇ, ਚਾਹੇ ਸਮਗਲਰ ਨੇ ਤੇ ਚਾਹੇ ਗੈਂਗਸਟਰ ਨੇ ਤੇ ਚਾਹੇ ਅੱਤਵਾਦੀ ਨੇ, ਉਹਨਾਂ ਇਹ ਤਾਂ ਹਜੇ ਟ੍ਰੇਲਰ ਹੈ। ਜਦੋਂ ਅਸੀਂ ਆਪਦੀ ਆਈ ਤੇ ਆ ਗਏ, ਪੰਜਾਬ ਪੁਲਿਸ ਇੰਨੀ ਕੁ ਕੰਪੀਟੈਂਟ ਹੈਗੀ, ਉਹ ਫੋਰਸ ਹੈ ਜਿਹਨੇ ਅੱਤਵਾਦ ਦਾ ਕਾਲਾ ਦੌਰ ਖਤਮ ਕਰਤਾ, ਤੇ ਇਹ ਤਾਂ ਗੱਲ ਹੀ ਕੁਝ ਨਹੀਂ ਹੈਗੀ। ਕੱਲੇ ਕੱਲੇ ਨੂੰ ਜਿਹੜਾ ਉਹ ਲੋਡ ਕਰ ਦਾਂਗੇ, ਪਰ ਉਹ ਇਸ ਕੰਮ ਤੋਂ ਗੁਰੇਜ਼ ਕਰਨ।
Thank you, thank you.
Mike.